ਇਨਸਾਨ ਚਾਹੇ ਕੋਈ ਵੀ ਕੰਮਕਾਰ ਕਿਰਤ ਕਰਦਾ ਹੋਵੇ, ਉਸਦੀ ਸੁਰਤ ਹਮੇਸ਼ਾ ਹੀ ਪਰਮਾਤਮਾ ਦੇ ਵਿੱਚ ਝੁਕੀ ਰਹਿਣੀ ਚਾਹੀਦੀ ਹੈ। ਪਰਮਾਤਮਾ ਦੀ ਬੰਦਗੀ ਕਰਨ ਵਾਲੇ ਬੰਦੇ ਨੂੰ ਕਦੇ ਵੀ ਹਉਮੈ ਹੰਕਾਰ ਨਹੀਂ ਰਹਿਣੀ ਚਾਹੀਦੀ। ਉਸਦੇ ਦੁੱਖ ਸੁੱਖ ਨੂੰ ਹਮੇਸ਼ਾ ਹੀ ਅਡੋਲ ਚਿੱਤ ਲੈ ਕੇ ਸਹਾਰੋਗੇ ਤਾਂ ਹੀ ਤੁਹਾਡਾ ਜੀਵਨ ਜਿਹੜਾ ਆਨੰਦਮਈ, ਸੁਖਮਈ ਲੰਘ ਸਕੇਗਾ। ਉਸ ਪਰਮਾਤਮਾ ਨੂੰ ਮਿਲਣ ਦਾ ਇੱਕੋ ਇੱਕ ਹੀ ਰਸਤਾ ਹੈ, ਉਸ ਅਕਾਲ ਪੁਰਖ ਦਾ ਸਿਮਰਨ। ਉਸ ਦੇ ਸ਼ਬਦ ਰੂਪੀ ਨਾਮ ਦਾ ਸਿਮਰਨ ਜਿਸ ਦਿਨ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਵੋਗੇ, ਤਾਂ ਤੁਹਾਨੂੰ ਮਹਿਸੂਸ ਹੋਵੇਗਾ ਕਿ ਪਰਮਾਤਮਾ ਹਰ ਕਾਰਜ ਦੇ ਵਿੱਚ ਤੁਹਾਡੇ ਨਾਲ ਆ ਕੇ ਖੜ੍ਹਾ ਹੋ ਕੇ ਤੁਹਾਡਾ ਕਾਰਜ ਆਪ ਸਹਾਈ ਕਰਦਾ ਹੈ। ਇੱਕ ਵਾਰੀ ਉਸ ਦਾ ਨਿਮਰਨ ਸਿਮਰਨ ਅਪਣਾ ਕੇ ਦੇਖੋ ਤਾਂ ਜੀਵਨ ਦੇਖੋ ਕਿਸ ਤਰ੍ਹਾਂ ਬੁਲੰਦੀਆਂ ਨੂੰ ਛੂੰਹਦਾ ਹੈ ਤੇ ਤੁਹਾਡੇ ਜੀਵਨ ਵਿੱਚ ਕਿਵੇਂ ਸੁੱਖ ਆਉਂਦੇ ਨੇ, ਤੁਸੀਂ ਖੁਦ ਹੀ ਮਹਿਸੂਸ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।